8 ਵਜੇ ਕੋਈ ਲੀਡਰ ਨੂੰ ਸੁਣਨ ਆ ਜਾਓ ਇੱਥੇ। ਦਿਨੇ ਤਾਂ ਦਿਨੇ ਨਹੀਂ ਰਿਸਕ ਲੈਂਦੇ ਵੀ ਕੋਈ ਪੰਗਾ ਨਾ ਪੈ ਜੇ, ਰਾਤ ਨੂੰ ਕਿੱਥੇ ਪਲਸਤਰਾਂ ਜਿਹਾਂ 'ਚ ਹੀ ਨਿਕਲੀ ਜਾਂਦੇ। ਕਦੇ ਇੱਧਰਲੀ ਬਾਂਹ ਜੀ ਤੈਂ ਕਰੀ ਬੈਠਾ ਹੁੰਦਾ, ਕਦੇ ਇੱਧਰਲੀ ਤੇ ਖੜੀ ਹੁੰਦਾ, ਕਦੇ ਕਦੇ ਲੱਤ ਜੀ ਲੱਤ ਤੇ ਬੰਨੀ ਬੈਠਾ ਸੀ। ਨਾ ਉਹਦਾ ਕੋਈ ਜੋੜ ਰਿਹਾ, ਨਾ ਗੱਠ ਜੋੜ ਰਿਹਾ। ਅੱਛਾ, ਜਲੰਧਰ ਇਲੈਕਸ਼ਨ ਲੜੀ, ਤੱਕੜੀ ਤੇ ਕੋਈ ਹੋਰ, ਸੁਖਬੀਰ ਬਾਦਲ ਹਾਥੀ ਤੇ ਚੜਿਆ ਫਿਰੇ। ਹਾਂ, ਫੋਟੋ ਖਿਚਾਈ ਆ, ਆਸ਼ੂ is must, ਮਤਲਬ ਵੀ ਆਸ਼ੂ ਜ਼ਰੂਰੀ ਹੈ। ਐਡਾ ਕਿਹੜਾ ਨੈਲਸਨ ਮੰਡੇਲਾ ਚਰਚਿਲ ਹੈ ਇਹ? ਤੁਸੀਂ ਦੇਖਦੇ ਹੋਵੋਗੇ ਵਿਧਾਨ ਸਭਾ 'ਚ ਜਦੋਂ ਮੈਂ ਕਹਿਣਾ, ਬਾਜਵਾ ਸਾਹਿਬ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਅੱਖਾਂ 'ਚ ਅੱਖਾਂ ਪਾ ਕੇ। ਕਿੰਨੇ ਵੱਜ ਗਏ ਜੀ? 8 ਵਜੇ ਕੋਈ ਲੀਡਰ ਨੂੰ ਸੁਣਨ ਆ ਜਾਓ ਇੱਥੇ। ਸੁਖਬੀਰ ਬਾਦਲ 8 ਵਜੇ ਪਹਿਲੇ ਤਾਂ ਆਪ ਨਹੀਂ ਆ ਸਕਦਾ ਉਹ। ਪਹਿਲੀ ਗੱਲ ਤਾਂ ਨਾ ਕੈਪਟਨ ਆ ਸਕਦਾ 8 ਵਜੇ। 8 ਵਜੇ ਵਾਲੇ ਤਾਂ ਹੈ ਹੀ ਨਹੀਂ, ਉਹ ਤਾਂ 4 ਵਜੇ ਤੱਕ ਵਾਲੇ ਨੇ। ਪਹਿਲੀ ਗੱਲ ਤਾਂ ਆਉਂਦੇ ਨਹੀਂ, ਜੇ ਆ ਗਏ ਦਿਨੇ ਤਾਂ ਦਿਨੇ ਨਹੀਂ ਰਿਸਕ ਲੈਂਦੇ ਵੀ ਕੋਈ ਪੰਗਾ ਨਾ ਪੈ ਜੇ, ਰਾਤ ਨੂੰ ਕਿੱਥੇ। ਹੁਣ ਤੁਸੀਂ ਦੇਖੋ, ਧਰਮ ਦੇ ਨਾਂ ਤੇ ਪੈਸਾ ਖਾਧਾ, ਧਰਮ ਨੂੰ ਐ ਮੁੱਠੀ 'ਚ ਲਿਆ, ਗੁਰੂ ਦੀਆਂ ਗੋਲਕਾਂ ਖਾ ਗਏ, ਲੋਕਾਂ ਦਾ ਗਰੀਬਾਂ ਦਾ ਪੈਸਾ ਖਾ ਗਏ, ਕਦੇ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਦਾ ਗਰੀਬਾਂ ਦਾ ਵਜ਼ੀਫਾ ਖਾ ਗਏ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਵਜ਼ੀਫਾ ਖਾ ਗਏ। ਕਿੱਥੇ ਲੈ ਗਏ ਪੈਸੇ? ਨਾਲ ਲੈ ਜਾਣਗੇ। ਇੱਥੇ ਹੀ ਸੁਰਗ ਨਰਕ ਨੇ, ਪਲਸਤਰਾਂ ਜਿਹਾਂ 'ਚ ਹੀ ਨਿਕਲੀ ਜਾਂਦੇ। ਕਦੇ ਇੱਧਰਲੀ ਬਾਂਹ ਜੀ ਤੈਂ ਕਰੀ ਬੈਠਾ ਹੁੰਦਾ, ਕਦੇ ਇੱਧਰਲੀ ਤੇ ਖੜੀ ਹੁੰਦਾ, ਕਦੇ ਕਦੇ ਲੱਤ ਜੀ ਲੱਤ ਤੇ ਬੰਨੀ ਬੈਠਾ ਸੀ।
ਰੁਕ ਜਾ ਪੁੱਤਰ, ਅਗਲੇ ਸਾਲ ਤੂੰ ਰੋਣ ਚੱਲੂਗਾ। ਮੈਂ ਆਖਿਆ ਮੈਂ ਕਿ ਅਗਲੇ ਸਾਲ ਵੋਟ ਪੈਣ ਦੇ ਨਾ ਤੂੰ ਵੀ ਰੋਂਦਾ ਲੱਗਿਆ।
ਨਾ ਉਹਦਾ ਕੋਈ ਜੋੜ ਰਿਹਾ, ਨਾ ਗੱਠ ਜੋੜ ਰਿਹਾ,
ਅਜੇ ਤੂੰ ਤਾਂ ਉਹਦੇ 'ਚ ਬੈਠਾ ਹੀ ਤਾਂ ਕਰੇ ਜਾਈ।
ਨਾ ਕੋਈ ਜੋੜ ਟੁੱਟਣ ਕਨੀ ਰਿਹਾ, ਨਾ ਗੱਠ ਜੋੜ ਟੁੱਟਣ ਕਨੀ ਰਿਹਾ, ਸਾਰਾ ਟੁੱਟ ਗਿਆ ਸਰ। ਹੈਂ? ਉਹ ਬੀਐਸਪੀ ਵਾਲੇ ਵੀ ਛੱਡ ਗਏ, ਕੋਈ ਨਹੀਂ। ਅੱਛਾ, ਜਲੰਧਰ ਇਲੈਕਸ਼ਨ ਲੜੀ, ਤੱਕੜੀ ਤੇ ਕੋਈ ਹੋਰ, ਸੁਖਬੀਰ ਬਾਦਲ ਹਾਥੀ ਤੇ ਚੜਿਆ ਫਿਰੇ। ਪਹਿਲੀ ਵਾਰ ਹੋਇਆ ਵੀ ਸੁਖਬੀਰ ਬਾਦਲ ਹਾਥੀ ਦਾ ਪ੍ਰਚਾਰ ਕਰੀ ਜਾਂਦਾ, ਤੱਕੜੀ ਕੋਈ ਹੋਰ ਲਈ ਫਿਰਦਾ। ਉਹ ਮੈਂ ਕਿਹਾ ਯਾਰ ਤੁਸੀਂ ਆਪ ਦਾ ਸਾਂਭ ਲਓ ਪਾਰਟੀ। ਉਹ ਜਿਹੜੇ ਕਹਿੰਦੇ ਸੀ ਰਾਜ ਕਰਾਂਗੇ 25 ਸਾਲ, ਉਹਨਾਂ ਕੋਲ ਅੱਜ 25 ਬੰਦੇ ਨਹੀਂ ਹੈਗੇ। ਜੇ ਕੋਈ ਆਪ ਵਿੱਚ ਨਾ ਪਾਰਟੀ 'ਚ ਕੋਈ ਜਾਂਚ ਜੂੰਚ ਕਰਾਉਣੀ ਜਾਂ ਫੈਸਲੇ ਲੈਣ ਵਾਸਤੇ ਕਮੇਟੀ ਬਣਾਉਣੀ ਪੈ ਜੇ, ਕਹਿੰਦੇ 5 ਮੈਂਬਰੀ ਕਮੇਟੀ ਬਣਾਈ। ਮੈਂ ਕਿਹਾ 11 ਦੀ ਬਣਾਉਣੀ ਪੈਗੀ, ਬੰਦੇ ਕਿੱਥੋਂ ਲਿਆਉਂਗੇ ਤੁਸੀਂ? 11 ਹੈ ਹੀ ਨਹੀਂ, 5 ਮੈਂਬਰੀ ਨਾਲ ਹੀ ਚੱਲਦਾ ਨਾ ਕੰਮ। ਸੋ ਇਸ ਕਰਕੇ ਇਹ ਕੁਦਰਤ ਹੈ ਜੀ। ਇਹ ਹੰਕਾਰ ਕਰਦੇ ਸੀ ਨਾ, ਹੰਕਾਰ ਸੀਗਾ, ਬਹੁਤ ਜ਼ਿਆਦਾ ਹੰਕਾਰ ਸੀ। ਇਹ ਵੀ ਉਹਦੇ ਚ ਵੀ, ਆਸ਼ੂ ਚ ਵੀ ਹੰਕਾਰ ਹੈ। ਹਾਂ, ਫੋਟੋ ਖਿਚਾਈ ਆ, ਆਸ਼ੂ is must, ਮਤਲਬ ਵੀ ਆਸ਼ੂ ਜ਼ਰੂਰੀ ਹੈ। ਐਡਾ ਕਿਹੜਾ ਨੈਲਸਨ ਮੰਡੇਲਾ ਚਰਚਿਲ ਹੈ ਇਹ? ਵੀ ਜ਼ਰੂਰੀ ਹੈ ਤਾਂ ਮਜਬੂਰੀ ਹੈ।
ਸਹੀ ਆ ਨਾ ਗੱਲ? ਤਾੜੀਆਂ ਮਾਰ ਕੇ ਹੌਸਲਾ ਵਧਾ ਸਾਡੀ ਟੀਮ ਦਾ। ਮੈਂ ਪੋਤੜੇ ਫਰੋਲ ਦੂੰ ਇਹਨਾਂ ਦੇ। ਮੇਰੇ ਕੋਲ ਕੱਲੀ ਕੱਲੀ ਗੱਲ ਪਈ ਆ, ਨਹੀਂ ਤਾਂ ਹੀ ਡਰਦੇ ਨੇ ਇਹ ਵੀ ਇਹ ਦੱਸ ਦਿੰਦਾ ਯਾਰ ਬਾਹਲਾ ਪੰਗਾ। ਵਿਧਾਨ ਸਭਾ 'ਚ ਦੇਖਿਆ ਤੁਸੀਂ, ਦੇਖਦੇ ਹੋਵੋਗੇ ਵਿਧਾਨ ਸਭਾ 'ਚ ਜਦੋਂ ਮੈਂ ਕਹਿਣਾ ਬਾਜਵਾ ਸਾਹਿਬ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਅੱਖਾਂ 'ਚ ਅੱਖਾਂ ਪਾ ਕੇ ਕਰੋ ਗੱਲ। ਤੁਸੀਂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਨ ਵਾਲੇ, ਅਸੀਂ ਆਟੇ ਦੇ ਬਿਸਕੁਟਾਂ ਵਾਲੇ। ਦੀਵਾਲੀ ਵੇਲੇ ਬੇਬੇ ਦੀਵਾਲੀ ਤੋਂ 20 ਦਿਨ ਪਹਿਲਾਂ ਕਢਾ ਲਿਆਉਂਦੀ ਸੀ ਪੀਪਾ ਬਿਸਕੁਟਾਂ ਦਾ, ਕਢਾ ਲਿਆਉਂਦੀ ਸੀ। ਮੈਂ ਤੇ ਮੇਰੀ ਭੈਣ ਘਰੇ ਹੁੰਦੇ ਸੀ, ਜਦੋਂ ਪੀਪਾ ਆ ਗਿਆ ਚਲੋ ਵੀ ਹੁਣ ਬਿਸਕੁਟ ਮਿਲਣਗੇ ਨਾ, ਬੇਬੇ ਜਿੰਦੀ ਲਾਉਣ ਦੀ ਐਡੀ ਕਹਿੰਦੀ ਵੀ ਨਾ, ਇਹ ਤਾਂ ਦੀਵਾਲੀ ਵਾਲੇ ਦਿਨ ਘਰੂੰਡੀ 'ਚ ਪਹਿਲਾਂ ਮੱਥਾ ਟੇਕ ਕੇ ਉਹ ਤੋਂ ਬਾਅਦ ਮਿਲਣਗੇ।
ਭੈਣ ਤਾਂ ਤੇਰੀ ਗਾਲਾਂ ਕੱਢਦੀ ਹੈ। ਮੈਂ ਕਿਹਾ ਭੈਣ ਤੈਨੂੰ ਗਾਲਾਂ ਕੱਢਦੀ ਹੈ।
ਅਸੀਂ ਕਿਹਾ ਦੀਵਾਲੀ 'ਚ ਪਏ ਨੇ 15-20 ਦਿਨ, ਉਹ ਤੱਕ ਤਾਂ ਸਾਡੀਆਂ ਲਾਲਾਂ ਵੀ ਮੁੱਕ ਜਾਣੀਆਂ, ਵੀ ਇਹਦਾ ਕਿਵੇਂ ਕਰੀਏ ਬਿਸਕੁਟਾਂ ਦਾ ਫਿਰ, ਪਰ ਜਿੰਦਾ ਲੱਗਿਆ ਪਿਆ, ਹੁਣ ਕੀ ਕਰੀਏ।
ਕਹਿੰਦੀ ਮੋਏ ਝਾੜੂ ਨੂੰ ਵੋਟ ਪਾ ਕੇ ਮੁੱਖ ਮੰਤਰੀ ਬਣਾਇਆ। ਕਹਿੰਦੀ ਜਿੱਦਣ ਦਾ ਆਇਆ ਪੰਜਾਬ ਦਾ ਨਾਸ ਮਾਰਤਾ ਇਹਨੇ।
ਤੇ ਇੱਕ ਦਿਨ ਕਿਤੇ ਮੈਨੂੰ ਉਹ ਸਟੋਰ 'ਚ ਪੀਪਾ ਪਿਆ ਸੀ, ਮੈਨੂੰ ਕੁਝ ਉੱਥੋਂ ਲੈਣ ਵਾਸਤੇ ਭੇਜਤਾ ਬੇਬੇ ਨੇ। ਹਨੇਰਾ ਜਿਹਾ ਸੀ, ਮੈਂ ਲਾਈਟ ਜੀ ਲੱਭਣ ਲੱਗਿਆ, ਕਿਤੇ ਮੇਰਾ ਪੈਰ ਪੀਪੇ 'ਚ ਵੱਜਿਆ, ਪੀਪਾ ਥੋੜਾ ਜਿਹਾ ਗਾਂਹ ਹੋ ਗਿਆ। ਜਦੋਂ ਮੈਂ ਲਾਈਟ ਲਾਈ, ਜਿੱਥੇ ਪਹਿਲਾਂ ਪੀਪਾ ਸੀ ਉੱਥੇ ਚਾਬੀ ਪਈ। ਬੇਬੇ ਨੇ ਪੀਪੇ ਥੱਲੇ ਰੱਖ ਰੱਖੀ ਸੀ। ਮੈਂ ਕਿਹਾ ਲੈ ਕੰਮ ਬਣ ਗਿਆ ਆਪਣਾ। ਤੇ ਆਪਾਂ ਜਿੰਦਾ ਖੋਲਿਆ, ਜਿੰਨੇ ਕੁ ਬਿਸਕੁਟ ਜੇਬ 'ਚ ਪਏ ਆਪਾਂ ਪਾ ਕੇ ਆਪਦਾ ਜਿੰਦਾ ਲਾ ਕੇ ਫੇਰ ਥੱਲੇ ਧਰਤੀ, ਉਹਦੇ ਚਾਬੀ ਉੱਥੇ ਧਰਤੀ, ਤੇ ਕਾਮਯਾਬ ਹੋ ਗਏ। ਹੌਸਲਾ ਵੱਧ ਗਿਆ। ਅਗਲੇ ਦਿਨ ਮੈਂ ਦੋ ਦੋ ਸ਼ਿਫਟਾਂ ਲਾਉਣ ਲੱਗ ਗਿਆ ਫਿਰ, ਤੇ ਮੇਰੀ ਭੈਣ ਨੂੰ ਨਾਲ ਲੈ ਲਿਆ ਮੈਂ, ਇੱਕ ਸ਼ਿਫਟ ਉਹਦੀ ਵੀ, ਤੂੰ ਵੀ ਕਰ ਲਿਆ ਕਰ ਕੰਮ ਤੁਸੀਂ। ਤੇ ਕਰਦੇ ਕਰਾਉਂਦੇ ਜਿੱਦੇ ਦੀਵਾਲੀ ਵਾਲੇ ਦਿਨ ਬੇਬੇ ਨੇ ਪੀਪਾ ਖੋਲਿਆ, ਪੀਪਾ ਲੱਗਿਆ ਪਿਆ ਥੱਲੇ ਜਮਾ। ਬੇਬੇ ਕਹਿੰਦੀ ਚਾਬੀ ਵੀ ਨਪੁੱਤਿਆਂ ਦੀ ਉੱਥੇ ਹੀ ਪਈ ਐ, ਪੀਪਾ ਵੀ ਉੱਥੇ ਹੀ ਪਿਆ, ਬਿਸਕੁਟ ਕਿਵੇਂ ਘਟ ਗਏ? ਹੁਣ ਮੇਰੇ ਬੋਲੇ ਬਿਨਾਂ ਸਰ ਸਕਦਾ ਸੀ ਜੇ ਮੈਂ ਨਾ ਬੋਲਦਾ, ਪਰ ਜਵਾਕ ਉਹਨੇ ਕਿਹੜਾ ਪਤਾ ਹੁੰਦਾ। ਮੈਂ ਕਿਹਾ ਬੇਬੇ ਸਾਨੂੰ ਇਹ ਪੜ੍ਹਾਉਂਦੇ ਹੁੰਦੇ ਆ, ਸਾਨੂੰ ਇਹ ਸਕੂਲ 'ਚ ਵੀ ਪੜ੍ਹਾਇਆ ਪਹਿਲਾਂ, ਇਹ ਜਦੋਂ ਕਢਾ ਕੇ ਲਿਆਏਂਗੇ ਗਿੱਲੇ ਹੋਣਗੇ, ਜਿਉਂ-ਜਿਉਂ ਸੁੱਕੀ ਗਏ ਥੱਲੇ ਜਾਈ ਗਏ ਹੋਣਗੇ। ਉਹ ਕਹਿੰਦੀ ਪੱਕਾ ਤਾਂ ਇਹ ਤੇਰਾ ਕੰਮ ਹੈ, ਤੇਰਾ ਹੀ ਕੰਮ ਹੈ ਬਸ। ਅਸੀਂ ਤਾਂ ਉਹ ਬੰਦੇ ਆ ਯਾਰ ਦੇਸੀ ਪਿੰਡਾਂ ਵਾਲੇ, ਇਹੋ ਜਿਹੀਆਂ ਗੱਲਾਂ ਕਰ ਲੂ ਕੋਈ ਤੁਹਾਡੇ ਨਾਲ? ਇਹਨਾਂ ਨੂੰ ਪਤਾ ਕੁਛ ਇਹਨਾਂ ਨੂੰ? ਇਹ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਆ, ਪੰਜਾਬੀ ਆਉਂਦੀ ਨਹੀਂ ਇਹਨਾਂ ਨੂੰ। ਤਾਈਓ ਤਾਂ ਫਿਰ ਆਪਦੇ ਬਾਪੂ ਨੂੰ ਕਹੀ ਜਾਂਦੇ ਰਹਿੰਦੇ ਆ ਮੇਰੇ ਪਿਤਾ ਸਮਾਨ ਹੈ। ਉਹਨੂੰ ਉੱਠ ਕੇ ਕਹਿਣਾ ਪੈਂਦਾ ਸਮਾਨ ਨਹੀਂ ਓਏ ਪਿਤਾ ਹੀ ਆ। ਆਹ ਤਾਂ ਫਿਰ ਇਹਨਾਂ ਦੀ ਪੜ੍ਹਾਈਆਂ ਨੇ। ਉਹ ਪੰਜਾਬ ਦੇ ਵਾਰਸ ਬਣਾ ਦੋਗੇ ਤੁਸੀਂ? ਆਪਦੇ ਵਰਗੇ ਬੰਦੇ ਚੁਣੋ ਜਿਹੜੇ ਤੁਹਾਡੇ 'ਚ ਰਹਿੰਦੇ ਹੋਣ, ਜਿਹੜੇ।